ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਪਹਿਲਾਂ ਦੀ ਤਰ੍ਹਾਂ ਆਪਾਂ ਵੀ ਤੁਹਾਡੇ ਲਈ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਆ ਦਾ ਪੰਜਾਬ ਤੇ SADA Punjab ਟੀਮ, ਉਹਨਾਂ ਦੀ ਟੀਮ ਨਾਲ ਕੰਮ ਕਰਨ ਵਾਲੇ ਪਰਮਜੀਤ ਕੌਰ ਤੇ ਉਹਨਾਂ ਦੇ ਹਸਬੈਂਡ ਬਾਰੇ, ਜਿਨ੍ਹਾਂ ਨੇ ਆਪਣਾ ਚੈਨਲ ਵੀ ਆ ਪੰਨੂ ਟੀਵੀ। ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਕਿ ਉਹਨਾਂ ਨੇ ਪੰਨੂ ਟੀਵੀ ਵਾਲਿਆਂ ਨੇ ਦਾ ਪੰਜਾਬ ਦੇ SADA Punjab ਵਾਲਿਆਂ ਦਾ ਸਾਥ ਕਿਉਂ ਛੱਡਿਆ, ਕਿਉਂ ਨਹੀਂ ਉਹ ਹੁਣ ਇਕੱਠੇ ਵੀਡੀਓ ਬਣਾਉਂਦੇ। ਬਹੁਤ ਸਾਰੇ ਲੋਕਾਂ ਦੇ ਉਹਨਾਂ ਨੂੰ ਸਵਾਲ ਆ ਰਹੇ ਸੀ। ਉਹਨਾਂ ਨੇ ਇੱਕ ਵੀਡੀਓ ਵੀ ਬਣਾਈ ਸੀ, ਪਰ ਕੋਈ ਵੀਡੀਓ ਦੇਖਦਾ, ਕੋਈ ਨਹੀਂ ਦੇਖਦਾ। ਬਹੁਤ ਸਾਰੇ ਲੋਕਾਂ ਦੇ ਕਮੈਂਟ ਆ ਰਹੇ ਆ। ਉਹ ਪਹਿਲਾਂ ਵੀ ਉਹਨਾਂ ਨੇ ਬਹੁਤ ਟਾਈਮ ਵੀਡੀਓਜ਼ ਦੇ ਵਿੱਚ ਕੰਮ ਕੀਤਾ ਵਾ, ਜੋ ਕਿ ਲੋਕਾਂ ਨੂੰ ਕੰਮ ਉਹਨਾਂ ਦਾ ਪਸੰਦ ਵੀ ਆਇਆ। ਉਹਨਾਂ ਦੇ ਘਰ ਵਾਲੇ ਦਾ ਕੰਮ ਵੀ ਪਸੰਦ ਆਇਆ ਪਰਮਜੀਤ ਕੌਰ ਤੇ ਪਰਮਜੀਤ ਦਾ ਵੀ ਕੰਮ ਪਸੰਦ ਆਇਆ, ਜਿਨ੍ਹਾਂ ਨੂੰ ਸ਼ ਕਈ ਵੀਡੀਓਜ਼ ਦੇ ਵਿੱਚ ਪੰਮੀ ਵੀ ਕਿਹਾ ਜਾਂਦਾ ਹੈ, ਪੰਮੀ ਭੈਣ ਵੀ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਵੀਡੀਓਜ਼ ਦੇ ਵਿੱਚ। ਪਰ ਉਹਨਾਂ ਨੇ ਦਾ ਪੰਜਾਬ ਤੇ SADA Punjab ਵਾਲੇ ਵਿੱਕੀ ਕੰਵਲ ਦੇ ਨਾਲ ਵੀ ਉਹ ਕੰਮ ਕਰਦੇ ਸੀ, ਪਰ ਕੰਵਲ ਨੇ ਉਹਨਾਂ ਦਾ ਖੁਦ ਦਾ ਵੀ ਇੱਕ ਚੈਨਲ ਬਣਾ ਦਿੱਤਾ ਸੀ ਪੰਨੂ ਟੀਵੀ, ਕਿ ਤੁਸੀਂ ਸਾਡੇ ਨਾਲ ਵੀ ਕੰਮ ਕਰੋ, ਪਰ ਤੁਸੀਂ ਆਪਣੇ ਚੈਨਲ ਤੇ ਵੀ ਤੁਸੀਂ ਪੈਸਾ ਕਮਾਓ, ਆਪਣੇ ਚੈਨਲ ਤੇ ਵੀਡੀਓਜ਼ ਬਣਾਓ, ਤੁਸੀਂ ਵੀ ਅਰਨਿੰਗ ਕਰੋ। ਉਹਨਾਂ ਨੇ ਹਰ ਇੱਕ ਕਿਸੇ ਨੂੰ ਹੀ ਇੱਦਾਂ ਕੀਤਾ ਸੀਗਾ ਵੀ ਪਹਿਲਾਂ ਉਹਨਾਂ ਨੂੰ ਆਪਣੇ ਨਾਲ ਕੰਮ ਤੇ ਲਾਇਆ, ਫਿਰ ਉਹਨਾਂ ਦਾ ਚੈਨਲ ਬਣਾ ਕੇ ਦਿੱਤਾ, ਫਿਰ ਉਹਨਾਂ ਨੂੰ ਵੀ ਅਰਨਿੰਗ ਕਰਨ ਦੇ ਯੋਗ ਬਣਾਇਆ ਵਾ। ਉਹਨਾਂ ਨੇ ਬਹੁਤ ਵਧੀਆ ਕੁਛ ਸਿੱਖਿਆ ਕੰਵਲ ਦੇ ਨਾਲ ਕੰਮ ਕਰਕੇ, ਪਰ ਹੁਣ ਵੀ ਉਹ ਕੰਵਲ ਤੇ ਵਿੱਕੀ ਤੋਂ ਪਾਸੇ ਨਹੀਂ ਹਨ। ਜਦੋਂ ਉਹਨਾਂ ਨੇ ਨਵੀਆਂ ਵੀਡੀਓਜ਼ ਅਪ ਸ਼ੁਰੂ ਕਰਦੇ ਆ, ਕੋਈ ਟਾਈਮ ਇੱਦਾਂ ਦਾ ਹੁੰਦਾ ਜੇ ਜਿਹੜੇ ਟਾਈਮ ਉਹ ਪੰਮੀ ਭੈਣ ਆਪਾਂ ਕਹਿ ਦਿੰਦੇ ਆ ਜਿਨ੍ਹਾਂ ਨੂੰ ਪੰਨੂ ਟੀਵੀ ਵਾਲੇ, ਉਹ ਫ੍ਰੀ ਨਹੀਂ ਸੀਗੇ, ਪਰ ਉਹਨਾਂ ਨੇ ਉਹ ਵੀਡੀਓ ਸ਼ੂਟ ਕਰ ਲਈ ਸੀ। ਇਸ ਕਰਕੇ ਉਹਨਾਂ ਨੂੰ ਵੀ ਕਰੈਕਟਰ ਵਿੱਚ ਰੋ ਕਿਸੇ ਦਾ ਵੀ ਰੋਲ ਨਹੀਂ ਮਿਲਿਆ, ਪਰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਉਹ ਕੰਮ ਕਰਨਗੇ। ਉਹਨਾਂ ਨੇ ਖੁਦ ਹੀ ਕਿਹਾ ਵਾ ਕਿ ਅਸੀਂ ਇੱਦਾਂ ਪੰਜਾਬ ਤੇ SADA Punjab ਵਾਲੇ ਵਿੱਕੀ ਤੇ ਕੰਵਲ ਦਾ ਸਾਥ ਅਸੀਂ ਨਹੀਂ ਛੱਡਦੇ, ਕਿਉਂਕਿ ਇਹਨਾਂ ਨੇ ਸਾਨੂੰ ਕਮਾਉਣ ਦੇ ਯੋਗ ਕਰਤਾ ਵਾ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਘਰ ਦੀ ਆਈ ਚਲਾਈ ਕਿਤੇ ਕਿੰਨੀ ਕੁ ਹੋ ਜਾਂਦੀ ਆ। ਪਰ ਹੁਣ ਉਹ ਵਧੀਆ ਆਪਣੀਆਂ ਵੀਡੀਓਜ਼ ਅਪਲੋਡ ਕਰਦੇ ਆ, ਵਧੀਆ ਵੈਬ ਸੀਰੀਜ਼ ਬਣਾਉਂਦੇ ਆ ਤੇ ਵਧੀਆ ਅਰਨਿੰਗ ਕਰ ਰਹੇ ਆ। ਤੇ ਪਰ ਜਦੋਂ ਉਹਨਾਂ ਨੂੰ ਕਿਸੇ ਕੋਈ ਰੋਲ ਮਿਲਦਾ ਵਾ ਤਾਂ ਵਿੱਕੀ ਤੇ ਕੰਵਲ ਦੇ ਨਾਲ, ਪਰ ਉਹ ਉੱਥੇ ਵੀ ਰੋਲ ਕਰਦੇ ਆ ਤੇ ਉੱਥੋਂ ਵੀ ਚੰਗਾ ਪੈਸਾ ਕਮਾਉਂਦੇ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।